SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਜੀ ਰਾਹੁਲ ਗਾਂਧੀ ਦੀ। ਕਹਿੰਦੇ Punjab ਆ ਰਹੇ ਨੇ ਉਹ ਤੇ ਹੜ੍ਹ ਪੀੜਤਾਂ ਨੂੰ ਮਿਲਣਗੇ। ਇਹ ਵੀ ਜਿਵੇਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮਿਲ ਕੇ ਗਏ ਨੇ ਉਵੇਂ ਹੀ ਮਿਲਣਗੇ ਜਾਂ ਅਸਲ 'ਚ ਮਿਲਣਗੇ?
ਦੇਖੋ ਜੀ, ਕੋਈ ਵੀ ਨੇਤਾ ਕੇਂਦਰ ਦਾ ਆਵੇ, ਉਹਨੇ ਜਿਹੜਾ ਤਾਂ ਹੋਊਗਾ ਸੱਤਾਧਾਰੀ ਧਿਰ ਦਾ, ਉਹ ਤਾਂ ਜਾ ਕੇ ਐਲਾਨ ਵੀ ਕਰ ਸਕਦਾ, ਪਰ ਜੇਕਰ ਕੋਈ ਵਿਰੋਧੀ ਧਿਰ ਦਾ ਹੋਵੇ ਤੇ ਉਹ ਐਲਾਨ ਤਾਂ ਕੁਛ ਨਹੀਂ ਕਰ ਸਕਦਾ, ਉਹ ਫਰਿਆਦ ਕਰ ਸਕਦਾ ਵੀ ਅਸੀਂ ਵੀ ਆਹ ਕੁਝ ਦੇਖਿਆ ਤੇ ਅਸੀਂ ਵੀ ਪ੍ਰਧਾਨ ਮੰਤਰੀ ਨੂੰ ਬੇਨਤੀ ਕਰਦੇ ਹਾਂ ਜੀ ਕਿ ਇਹਨਾਂ ਦੇ ਲਈ ਆਹ ਕੀਤਾ ਜਾਵੇ। ਸੋ ਪ੍ਰਧਾਨ ਮੰਤਰੀ ਸਾਹਿਬ ਤਾਂ ਇਸ ਵੇਲੇ ਦੇਸ਼ ਦੀ ਤਾਕਤ ਆ, ਉਹ ਤਾਂ ਕੁਝ ਨਾ ਕੁਝ ਕਰਕੇ ਸੋਲਾਂ ਸੌ ਕਰੋੜ ਰੁਪਈਆ ਦੇਣ ਦੀ ਗੱਲ ਉਹਨਾਂ ਨੇ ਕਰਤੀ, ਜਿਹਦੇ ਉੱਤੇ ਵਿਵਾਦ ਪੈਦਾ ਹੋਇਆ ਵੀ ਇਹ ਕੋਈ ਪੈਸੇ ਆ। ਪਰ ਰਾਹੁਲ ਗਾਂਧੀ ਐਲਾਨ ਨਹੀਂ ਕਰ ਸਕਦਾ, ਰਾਹੁਲ ਗਾਂਧੀ ਮੌਕਾ ਦੇਖ ਸਕਦਾ ਤੇ ਰਾਹੁਲ ਗਾਂਧੀ ਮੌਕਾ ਦੇਖ ਕੇ ਤੇ ਵੱਡੀ ਖਬਰ ਬਣ ਸਕਦੀ ਆ। ਮੌਕਾ ਦੇਖ ਕੇ ਕਾਂਗਰਸੀਆਂ ਨੂੰ ਇਹ ਗੱਲ ਕਹਿ ਸਕਦਾ ਵੀ ਤੁਸੀਂ ਵੱਧ ਤੋਂ ਵੱਧ ਇਹਨਾਂ ਹੜ੍ਹ ਪੀੜਤ ਲੋਕਾਂ ਦੀ ਮਦਦ ਕਰੋ, ਸਾਡੀ Punjab ਦੀ ਕਾਂਗਰਸ ਇਕਾਈ ਹੈ ਜਿਹੜੀ ਉਹ ਇਹਨਾਂ ਲੋਕਾਂ ਦੀ ਵੱਧ ਤੋਂ ਵੱਧ ਮਦਦ ਕਰੂਗੀ। ਜਾਂ ਉਹ ਇਹ ਗੱਲ ਕਹਿ ਸਕਦਾ ਵੀ ਜਦੋਂ ਸਾਡੀ ਸਰਕਾਰ ਆ ਗਈ ਉਦੋਂ ਅਸੀਂ ਆਹ ਕੁਝ ਕਰਾਂਗੇ। ਉਵੇਂ ਹੀ ਜਿਵੇਂ ਕਿ Punjab ਦੇ ਵਿੱਚ ਕਾਂਗਰਸ ਕਰਦੀ ਹੁੰਦੀ ਹੈ ਵੀ ਭਾਈ ਸਾਡੀ ਸਰਕਾਰ ਆਈ ਤਾਂ ਅਸੀਂ ਬੰਨ੍ਹ ਪੱਕੇ ਕਰਾਂਗੇ, ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ। ਦੂਜੀ ਗੱਲ ਇਹ ਆ ਵੀ ਪ੍ਰਧਾਨ ਮੰਤਰੀ ਸਾਹਿਬ ਪਿਛਲੇ ਦਿਨੀਂ ਆਏ ਸੀਗੇ Punjab ਦੇ ਵਿੱਚ, ਉਹ ਗੁਰਦਾਸਪੁਰ ਦੇ ਵੱਲ ਗਏ ਸੀ। ਪਹਿਲਾਂ ਉਹਨਾਂ ਨੇ ਹੈਲੀਕਾਪਟਰ ਦੇ ਰਾਹੀਂ ਦੌਰਾ ਕੀਤਾ ਸੀ, ਬਾਅਦ ਦੇ ਵਿੱਚ ਉਹਨਾਂ ਨੇ ਭੁੰਜੇ ਉਤਰ ਕੇ ਮੀਟਿੰਗ ਕੀਤੀ ਸੀ। ਰਾਹੁਲ ਗਾਂਧੀ ਨੇ ਅੱਜ ਦੌਰਾ ਕਰਨਾ ਤੇ ਉਹਨਾਂ ਨੇ ਇਹ ਦੌਰਾ ਉਦੋਂ ਕਰਨਾ ਜਦੋਂ ਪਾਣੀ ਸੁੱਕ ਗਿਆ ਜਾਂ ਪਾਣੀ ਕਹਿ ਲਈਏ ਲੱਥ ਗਿਆ, ਲਗਭਗ ਲੱਥ ਗਿਆ। ਕੁਝ ਕੁ ਥਾਵਾਂ ਤੇ ਹੈ, ਫਾਜ਼ਿਲਕਾ ਤੇ ਫਿਰੋਜ਼ਪੁਰ ਦੇ ਵਿੱਚ ਕੁਝ ਹਿੱਸਿਆਂ ਦੇ ਵਿੱਚ ਮਾੜਾ ਮੋਟਾ ਪਾਣੀ, ਪਰ ਬਹੁਤੀਆਂ ਥਾਵਾਂ ਦੇ ਉੱਤੇ ਰੇਤ ਆ ਹੁਣ ਤੇ ਉਹ ਮੰਜ਼ਰ ਆ ਜਿਹੜਾ ਕਿ ਹੜ੍ਹ ਤੋਂ ਬਾਅਦ ਵਾਲਾ ਜਿਹੜੀ ਕਿ ਮਾੜੀ ਦਸ਼ਾ ਹੈਗੀ ਆ। ਤੇ ਉਸ ਤੋਂ ਅਗਲੀ ਗੱਲ ਇਹ ਜੀ ਕਿ ਉਹ ਕੀ ਕਰਦੇ ਆ, ਕੀ ਕੀ ਐਲਾਨ ਕਰਦੇ ਆ, ਕਿਹਨੂੰ ਕਿਹਨੂੰ ਮਿਲਦੇ ਆ, ਕਿਵੇਂ ਕਿਵੇਂ ਮਿਲਦੇ ਆ, ਇਹ ਅੱਜ ਪਤਾ ਲੱਗੂਗਾ। ਪਰ ਰਾਹੁਲ ਨੇ ਅੱਜ ਆ ਜਾਣਾ ਤੇ ਆਥਣ ਤੱਕ ਸਾਰੀਆਂ ਖਬਰਾਂ ਆ ਜਾਣੀਆਂ। ਤੇ ਉਹਨਾਂ ਦਾ ਇਹ ਦੌਰਾ ਜਿਹੜਾ ਉਹ ਮਹੱਤਵਪੂਰਨ ਇਸ ਕਰਕੇ ਆ ਕਿਉਂਕਿ Punjab ਦੀ ਕਾਂਗਰਸ ਆ ਜਿਹੜੀ ਉਹ ਇਹ ਗੱਲ ਕਹਿਣੀ ਜੀ ਕਿ ਅਸੀਂ ਵੀਹ ਸੌ ਸਤਾਈ ਦੇ ਵਿੱਚ ਆਪਦੀ ਸਰਕਾਰ ਬਣਾ ਲੈਣੀ ਆ, ਰਾਹੁਲ ਗਾਂਧੀ ਇਹਨਾਂ ਦੀ ਅਗਵਾਈ ਕਰਨ ਵਾਲੇ ਆ। ਸੋ ਉਹਨਾਂ ਦੇ ਅੱਜ ਇਸ ਦੌਰੇ ਦੇ ਵਿੱਚੋਂ ਕੀ ਨਿਕਲ ਕੇ ਆਉਂਦਾ, ਕਿਹੜੇ ਨਵੇਂ ਵਿਚਾਰ ਦਿੰਦੇ ਆ, ਕੀ ਕੁਝ ਆਖਦੇ ਆ, ਇਸ ਸਮੇਂ ਤੇ ਨਿਰਭਰ ਕਰਦੀ ਗੱਲ ਹੈ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਜਿਵੇਂ ਤੁਸੀਂ ਜ਼ਿਕਰ ਕੀਤਾ ਪਾਣੀ ਕਈ ਥਾਵਾਂ ਤੋਂ ਹੁਣ ਸੁੱਕ ਗਿਆ ਲਗਭਗ, ਪਰ ਮੁਸੀਬਤਾਂ ਵਧਣੀਆਂ ਸ਼ੁਰੂ ਹੋ ਗਈਆਂ। ਜਿਵੇਂ ਜਿਵੇਂ ਪਾਣੀ ਘਟ ਰਿਹਾ ਤਿਵੇਂ ਤਿਵੇਂ ਜਿਹੜੀਆਂ ਮੁਸੀਬਤਾਂ ਨੇ ਉਹਨਾਂ ਦੇ ਵਿੱਚ ਵਾਧਾ ਹੁੰਦਾ ਹੋਇਆ ਦਿਖਾਈ ਦੇ ਰਿਹਾ ਜੀ ਹੁਣ।
ਬਿਲਕੁਲ ਜੀ, ਆਪਾਂ ਪਹਿਲੇ ਦਿਨ ਤੋਂ ਇਹ ਗੱਲ ਕਹਿੰਦੇ ਆਉਂਦੇ ਹਾਂ ਵੀ ਦੇਖੋ ਪਾਣੀ ਤਾਂ ਮਹੀਨੇ ਬਾਅਦ, ਵੀਹ ਦਿਨ ਬਾਅਦ, ਦਸ ਦਿਨ ਬਾਅਦ ਲੱਥ ਹੀ ਜਾਣਾ ਸੀ, ਉਹ ਲੱਥ ਹੀ ਗਿਆ ਲਗਭਗ।
ਪਰ ਸਮੱਸਿਆ ਤਾਂ ਅਸਲ ਦੇ ਵਿੱਚ ਬਾਅਦ ਦੇ ਵਿੱਚ ਹੁੰਦੀ ਹੈ ਨਾ। ਪਾਣੀ ਹੋਣਾ ਸਮੱਸਿਆ ਘੱਟ ਆ, ਪਾਣੀ ਲੈ ਕੇ ਉਸ ਤੋਂ ਬਾਅਦ ਵਾਲੀ ਜ਼ਿੰਦਗੀ ਦੀ ਸਮੱਸਿਆ ਵੱਧ ਆ। ਜਦੋਂ ਪਾਣੀ ਸੀ ਉਦੋਂ ਸਾਨੂੰ ਇਹ ਲੱਗਦਾ ਸੀਗਾ ਵੀ ਭਾਈ ਇਹਦੇ ਥੱਲੇ ਬਹੁਤ ਕੁਝ ਦੱਬਿਆ, ਇਹ ਪਾਣੀ ਹੈ ਜਿਹੜਾ ਉਹ ਲੋਕਾਂ ਦੇ ਘਰ ਢਾਹ ਗਿਆ, ਇਹ ਪਾਣੀ ਹੈ ਜਿਹੜਾ ਲੋਕਾਂ ਦੀਆਂ ਨੀਆਂ ਪੋਲੀਆਂ ਕਰ ਗਿਆ, ਪਾਣੀ ਪਸ਼ੂ ਰੋੜ ਕੇ ਲੈ ਗਿਆ, ਪਾਣੀ ਨੇ ਫਸਲ ਬਰਬਾਦ ਕਰਤੀ। ਉਦੋਂ ਆਹ ਆਪਾਂ ਤਿੰਨ ਚਾਰ ਗੱਲਾਂ ਕਰਦੇ ਸੀ, ਪਰ ਉਹ ਗੱਲਾਂ ਦੇ ਨਾਲ ਨਾਲ ਹੋਰ ਹੋਰ ਬਹੁਤ ਸਾਰੀਆਂ ਗੱਲਾਂ ਜੁੜੀਆਂ, ਕਿਉਂਕਿ ਘਰ ਢਹਿ ਗਏ, ਪਸ਼ੂ ਮਰ ਗਏ, ਲੋਕਾਂ ਦੀ ਮੌਤ ਹੋ ਗਈ, ਫਸਲ ਮਰ ਗਈ। ਪਰ ਹੁਣ ਜਿਹੜਾ ਖੇਤਾਂ ਦੇ ਵਿੱਚ ਰੇਤ ਆਇਆ, ਇਹ ਵੱਡੀ ਸਮੱਸਿਆ। ਖੇਤ ਆਪਾਂ ਪੱਧਰੇ ਕਿਵੇਂ ਕਰਨੇ ਆ? ਕੱਲ੍ਹ ਮੈਂ ਇੱਕ ਰਿਪੋਰਟ ਸੁਣੀ, ਉਹ ਰਿਪੋਰਟ ਬੜੀ ਮਹੱਤਵਪੂਰਨ ਸੀ। ਉਹਦੇ ਵਿੱਚ ਇਹ ਗੱਲ ਕਹੀ ਗਈ ਸੀ, ਸਰਕਾਰ ਨੇ ਸਵਾ ਮਹੀਨੇ ਡੇਢ ਮਹੀਨੇ ਵਾਸਤੇ ਲੋਕਾਂ ਨੂੰ ਆਪਦੇ ਖੇਤਾਂ ਦੇ ਵਿੱਚੋਂ ਰੇਤ ਕੱਢਣ ਦਾ ਮੌਕਾ ਦਿੱਤਾ ਵੀ ਜਿਸ ਦਾ ਖੇਤ ਉਸ ਦੀ ਰੇਤ। ਉਹ ਕਹਿੰਦੇ ਸਰਕਾਰ ਮਾਈਨਿੰਗ ਕਰਨ ਵਾਲੇ ਲੋਕਾਂ ਨੂੰ ਦਰਿਆਵਾਂ ਦੇ ਵਿੱਚੋਂ ਡੇਢ ਮਹੀਨੇ ਵਾਸਤੇ ਰੇਤ ਕੱਢਣਾ ਹੀ ਬੰਦ ਕਰਵਾ ਦੇਵੇ, ਵੀ ਤੁਸੀਂ ਖੇਤਾਂ ਦੇ ਵਿੱਚੋਂ ਚੱਕੋ, ਫਿਰ ਤਾਂ ਹੈ, ਨਹੀਂ ਤਾਂ ਇਹਨਾਂ ਦੀ ਰੇਤ ਵਿਕਣੀ ਕਿੱਥੇ ਆ? ਜੇ ਮੰਨ ਲਓ ਤੁਹਾਡੀ ਦਸ ਕਿੱਲੇ ਜ਼ਮੀਨ ਹੋਵੇ, ਤੁਹਾਡੇ ਖੇਤ ਦੇ ਵਿੱਚ ਤਿੰਨ ਤਿੰਨ ਫੁੱਟ ਰੇਤ ਹੋਵੇ, ਤੇ ਤੁਸੀਂ ਉਹ ਰੇਤ ਇਕੱਠੀ ਕਰਕੇ ਵੇਚੋਗੇ ਕਿੱਥੇ? ਸਵਾਲ ਤਾਂ ਇਹ ਆ। ਜੇ ਤੁਸੀਂ ਢੇਰ ਲਾ ਕੇ ਇੱਕ ਪਾਸੇ ਰੱਖੋਗੇ ਤਾਂ ਕਿੰਨੇ ਕਨਾਲਾਂ ਜ਼ਮੀਨ ਉੱਥੇ ਟਿੱਬੇ ਲੱਗ ਜਾਣੇ ਆ, ਫਿਰ ਆਹ ਗੱਲ ਹੋਊਗੀ। ਸੋ ਇਹ ਗੱਲਾਂ ਨੁਕਤੇ ਦੇ ਰੂਪ ਦੇ ਵਿੱਚ ਆ ਜਿਹੜੀਆਂ ਕਿ ਬਾਅਦ ਦੇ ਵਿੱਚ ਸਾਹਮਣੇ ਆ ਰਹੀਆਂ ਵੀ ਜੇ ਮਾਈਨਿੰਗ ਮਾਫੀਆ ਨੂੰ ਕਿਹਾ ਜਾਵੇ ਜੀ ਤੁਸੀਂ ਖੇਤਾਂ ਦੇ ਵਿੱਚੋਂ ਚੱਕੋ ਰੇਤ, ਤੇ ਹੁਣ ਇਹ ਖੇਤ ਵਿਹਲੇ ਹੋਣੇ ਚਾਹੀਦੇ ਆ, ਤੁਹਾਨੂੰ ਰੇਤ ਚਾਹੀਦੀ ਆ ਤੁਸੀਂ ਰੇਤ ਇੱਥੇ ਲਾਓ, ਦਰਿਆਵਾਂ ਦੇ ਵਿੱਚੋਂ ਮਾਈਨਿੰਗ ਕਰਨੀ ਤੁਸੀਂ ਬੰਦ ਕਰੋ, ਡੇਢ ਮਹੀਨੇ ਵਾਸਤੇ ਪਾਬੰਦੀ ਲਾ ਦਿੱਤੀ ਗਈ ਆ। ਪਰ ਇਵੇਂ ਹੋਇਆ ਨੀਗਾ, ਇਵੇਂ ਹੋਣਾ ਵੀ ਨਹੀਂਗਾ। ਸੋ ਜਿਹੜੇ ਲੋਕਾਂ ਦੇ ਖੇਤ ਆ ਉਹਨਾਂ ਨੂੰ ਰੇਤ ਵੇਚਣ ਦੇ ਵਿੱਚ ਬਹੁਤ ਸਾਰੀਆਂ ਦਿੱਕਤਾਂ ਆਉਣੀਆਂ, ਜਾਂ ਤਾਂ ਉਹ ਮੁਫਤ ਦੇ ਭਾਅ ਵੇਚਣਗੇ ਤੇ ਜਾਂ ਭਾਈ ਉਹ ਵੇਚਣਗੇ ਹੀ ਨਹੀਂ, ਕਿਉਂਕਿ ਉਹਨਾਂ ਦੇ ਕੋਲੋਂ ਲੈਣਦਾਰ ਆ ਜਿਹੜੇ ਉਹ ਕਿਹੜੇ ਹਿਸਾਬ ਦੇ ਨਾਲ ਲੈਂਦੇ ਆ। ਸਵਾਲ ਇਹ ਆ, ਜੇ ਮੰਨ ਲਓ ਹੁਣ ਤੁਹਾਡਾ ਕੋਈ ਐਕਸਪੀਰੀਅੰਸ ਨਹੀਂ, ਤੁਸੀਂ ਹੁਣ ਟਿੱਪਰ ਭਰ ਭਰ ਕੇ ਆਪ ਤੱਕ ਤਾਂ ਲਿਜਾ ਨਹੀਂ ਸਕਦੇ ਮੰਡੀ ਦੇ ਵਿੱਚ। ਇਹ ਕਿਹੜਾ ਸਬਜ਼ੀ ਆ ਵੀ ਭਾਈ ਮੈਂ ਆਪ ਲਿਜਾ ਕੇ ਸੜਕ ਦੇ ਕੰਢੇ ਤੇ ਫੁੱਟਪਾਥ ਤੇ ਆਪ ਵੇਚ ਲੂੰਗਾ। ਇਹ ਤਾਂ ਰੇਤ ਆ ਬਹੁਤ ਵੱਡੀ ਮਾਤਰਾ 'ਚ ਜਾਂ ਮਿੱਟੀ ਆ। ਸੋ ਵੇਹਨੇ ਕੀ ਬਣਦਾ। ਪਰ ਇੱਕ ਸਮੱਸਿਆ ਤਾਂ ਇਹ ਹੋ ਗਈ। ਦੂਜੀ ਗੱਲ ਇਹ ਆ ਵੀ ਜਿਹੜੀ ਕੀ ਖੇਤ ਆ ਜਿਹੜਾ ਉਹ ਕਣਕ ਦੇ ਮੌਕੇ ਤੱਕ ਉਪਜਾਊ ਬਣ ਜੂ, ਕੀ ਖੇਤ ਦੇ ਵਿੱਚ ਆਈ ਹੋਈ ਹੋਰ ਬੇਗਾਨੀ ਮਿੱਟੀ, ਹੋਰ ਅਜੀਬ ਮਿੱਟੀ ਤੁਹਾਡੇ ਖੇਤ ਨੂੰ ਪਹਿਲਾਂ ਵਰਗਾ ਛੱਡ ਕੇ ਜਾਊ, ਕੀ ਤੁਹਾਡੇ ਖੇਤ ਦੇ ਵਿੱਚ ਕੋਈ ਹੋਰ ਸਮੱਸਿਆ ਭਵਿੱਖ ਦੇ ਵਿੱਚ ਨਹੀਂ ਆਊਗੀ? ਇਹ ਬਹੁਤ ਵੱਡੀਆਂ ਸਮੱਸਿਆਵਾਂ। ਅਗਲੀ ਗੱਲ ਇਹ ਆ ਵੀ ਇਹਨਾਂ ਲੋਕਾਂ ਨੇ ਘਰ ਬਣਨੇ ਆ, ਇਹਨਾਂ ਦੇ ਘਰ ਕਿਸੇ ਦੇ ਕੱਲ੍ਹ ਨੂੰ ਬਣ ਜੇ, ਕਿਸੇ ਦਾ ਚਾਰ ਮਹੀਨੇ ਠਹਿਰ ਕੇ ਬਣ ਜੇ, ਕਿਸੇ ਦੀ ਕੰਧ ਡਿੱਗੀ ਆ ਉਹ ਕੰਧ ਨਿਕਲ ਜੇ, ਇਹ ਸਮਾਂ ਦੱਸੂਗਾ। ਪਰ ਸਭ ਤੋਂ ਮਹੱਤਵਪੂਰਨ ਗੱਲ ਇਹ ਆ ਵੀ ਕੀ ਇਹ ਅਗਲੇ ਸਾਲ ਤੱਕ ਨਹੀਂ ਆਉਣਗੇ ਹੜ੍ਹ? ਕੀ ਅਗਲੇ ਸਾਲ ਦੇ ਹੜ੍ਹਾਂ ਤੱਕ ਕੋਈ ਅਗਾਊਂ ਪ੍ਰਬੰਧ ਹੋਊਗਾ? ਜਾਂ ਫਿਰ ਉਦੋਂ ਫਿਰ ਗੱਲ ਕਹੀ ਜਾਊ ਹਿਮਾਚਲ 'ਚ ਬਹੁਤ ਮੀਂਹ ਪਿਆ, ਡੈਮਾਂ 'ਚ ਪਾਣੀ ਬਹੁਤ ਆਇਆ, ਡੈਮਾਂ 'ਚੋਂ ਪਾਣੀ ਛੱਡਣਾ ਪਿਆ ਤਾਂ ਦਰਿਆ ਉਛਲੇ, ਇਸ ਤੋਂ ਬੰਨ੍ਹ ਮਜ਼ਬੂਤ ਕੀਤੇ ਸਨ। ਕੀ ਆਹ ਕੁਝ ਇਵੇਂ ਚੱਲਦਾ ਰਹੂਗਾ? ਸੋ ਮਤਲਬ ਕਹਿਣ ਦਾ ਜੀ ਕਿ ਜਿਹੜੀ ਇਹ ਪਾਣੀ ਸੁੱਕਣ ਤੋਂ ਬਾਅਦ ਦੀ ਸਮੱਸਿਆ ਉਹ ਬਹੁਤ ਵੱਡੀ ਆ। ਅਗਲੀ ਗੱਲ ਹੈ ਜੀ ਰੋਗਾਂ ਦੀ, ਕਿਉਂਕਿ ਹੁਣ ਕਈ ਥਾਵਾਂ ਤੋਂ ਖਬਰਾਂ ਆਈਆਂ ਵੀ ਉੱਥੇ ਰੋਗ ਆ ਜਿਹੜੇ ਲੋਕਾਂ ਨੂੰ ਲੱਗਣੇ ਸ਼ੁਰੂ ਹੋ ਗਏ।
ਕਿਸੇ ਨੂੰ ਕੋਈ ਸਕਿਨ ਦੀ ਪ੍ਰੋਬਲਮ ਆ, ਕਿਸੇ ਨੂੰ ਅੱਖਾਂ ਦੀ ਪ੍ਰੋਬਲਮ ਆ, ਕਿਸੇ ਨੂੰ ਕੋਈ ਹੋਰ ਜਿਹੜੀ ਅੰਦਰੂਨੀ ਪ੍ਰੋਬਲਮ ਆ, ਉੱਥੇ ਮੁਸ਼ਕ ਦੇ ਕਰਕੇ, ਸੇਕ ਬਹੁਤ ਹੋਣ ਦੇ ਕਰਕੇ, ਆਲੇ ਦੁਆਲੇ ਹਿਊਮਿਡਿਟੀ ਹੋਣ ਦੇ ਕਰਕੇ ਬਹੁਤ ਵੱਡੀ ਸਮੱਸਿਆ ਹੁੰਦੀ ਤੇ ਇਹਨਾਂ ਸਮੱਸਿਆ ਦੇ ਵਿੱਚ ਇੰਨੀ ਛੇਤੀ ਕਟੌਤੀ ਹੋਣੀ ਨਹੀਂ।
ਜੀ ਬਿਲਕੁਲ, ਤੁਹਾਡੀ ਗੱਲ ਵਾਜਬ ਹੈ ਟਹਿਣਾ ਸਾਹਿਬ ਕਿ ਹਾਲੇ ਤਾਂ ਇਹ ਸਮੱਸਿਆਵਾਂ ਜਿਹੜੀਆਂ ਨੇ ਉਹ ਸਾਹਮਣੇ ਆਉਣੀਆਂ ਸ਼ੁਰੂ ਹੋਈਆਂ ਤੇ ਇੰਨੀ ਜਲਦੀ ਇਹਨਾਂ ਦਾ ਹੱਲ ਜਿਹੜਾ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ। ਖੈਰ, ਪਰ ਰਾਜਨੀਤੀ ਜ਼ੋਰਾਂ ਸ਼ੋਰਾਂ ਦੇ ਉੱਪਰ ਹੋ ਰਹੀ ਹੈ ਜੀ। ਰਾਜਨੀਤੀਵਾਨਾਂ ਨੂੰ ਹੋਰ ਕੁਝ ਨਜ਼ਰ ਆਵੇ ਜਾਂ ਨਾ ਆਵੇ, ਪਰ ਹਰ ਇੱਕ ਗੱਲ ਦੇ ਵਿੱਚੋਂ, ਹਰ ਇੱਕ ਮੁੱਦੇ ਦੇ ਵਿੱਚੋਂ ਰਾਜਨੀਤੀ ਜ਼ਰੂਰ ਲੱਭ ਜਾਂਦੀ ਹੈ। ਰਵਨੀਤ ਸਿੰਘ ਬਿੱਟੂ ਹੋਰਾਂ ਨੇ ਕਹਿੰਦੇ ਕਿ ਭਗਵੰਤ ਮਾਨ ਹੋਰਾਂ ਦੇ ਉੱਪਰ ਕੋਈ ਤੰਜ਼ ਕੱਸਿਆ ਜੀ, ਕੀ ਕਹਿਣਾ ਉਹਨਾਂ ਦਾ?
ਦੇਖੋ ਜੀ, ਗੱਲ ਫਿਰ ਉੱਥੇ ਆ ਗਈ, ਰਾਜਨੀਤੀ ਭਾਵੇਂ ਦੇਸ਼ ਦੀ ਹੋਵੇ, ਭਾਵੇਂ ਵਰਲਡ ਦੀ ਹੋਵੇ ਤੇ ਭਾਵੇਂ Punjab ਸੂਬੇ ਦੀ ਹੋਵੇ, ਉਹਦੇ ਵਿੱਚ ਚਟਕਾਰੇ ਹੀ ਹੁੰਦੇ ਆ। ਤੁਸੀਂ ਦੇਸ਼ ਦੀ ਰਾਜਨੀਤੀ ਦਾ ਹਾਲ ਦੇਖ ਲਓ। ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਗੱਲ ਦੱਸਦਾ। ਲੰਘੀ ਰਾਤ Bharat ਤੇ ਪਾਕਿਸਤਾਨ ਦੀ ਕ੍ਰਿਕਟ ਟੀਮ ਦਾ ਮੈਚ ਹੋਇਆ। ਇਹ ਹੋਇਆ ਜੀ ਏਸ਼ੀਆ ਕੱਪ ਜਿਹੜਾ ਹੋਇਆ, ਜਿਹਦੇ ਵਿੱਚ ਸੱਤ ਵਿਕਟਾਂ ਦੇ ਨਾਲ Bharat ਨੇ ਜਿੱਤ ਹਾਸਲ ਕੀਤੀ ਹੈ DUBAI ਦੇ ਵਿੱਚ। ਹੁਣ ਉੱਥੇ ਕੀ ਡਰਾਮਾ ਹੋਇਆ, ਕਹਿੰਦੇ ਜੀ Bharat ਦੀ ਟੀਮ ਨੇ ਜਿੱਤ ਤੋਂ ਬਾਅਦ ਪਾਕਿਸਤਾਨ ਦੀ ਟੀਮ ਨਾਲ ਹੱਥ ਨਹੀਂ ਮਿਲਾਇਆ। ਹੁਣ ਇਹ ਡਰਾਮਾ ਚੱਲ ਪਿਆ ਤੇ ਕੁਝ ਕੁ ਲੋਕ ਇਹ ਗੱਲ ਕਹਿੰਦੇ ਵੀ ਹਾਂ ਯਾਰ ਬੜੀ ਤਕੜੀ ਗੱਲ ਕੀਤੀ, ਹੱਥ ਮਿਲਾਇਆ ਹੀ ਨਹੀਂ, ਨਾ ਖੇਡਣ ਤੋਂ ਪਹਿਲਾਂ ਮਿਲਾਇਆ, ਨਾ ਖੇਡਣ ਤੋਂ ਬਾਅਦ ਮਿਲਾਇਆ। ਰਾਜਨੀਤਿਕ ਲੋਕ ਇਹ ਗੱਲ ਕਹੀ ਜਾਂਦੇ ਆ, ਇਸੇ ਕਹਤੇ ਹੈ ਇੱਜ਼ਤ, ਹਮ ਕਭੀ ਵੀ ਉਨਕੇ ਸਾਥ ਨਾਤਾ ਨਹੀਂ ਰੱਖेंगे ਜੋ ਹਮਾਰੇ ਦੇਸ਼ ਕੇ ਪ੍ਰਤੀ ਗਲਤ ਸੋਚ ਰੱਖਤੇ ਹੈ। ਆਹ ਵੀ ਦੇਖ ਲਓ, ਇੱਕ ਆਹ ਵੀ ਚੱਕਰ ਆ। ਮਤਲਬ ਇਹ ਜੀ ਕਿ ਹਰ ਬੰਦੇ ਨੇ ਹਰ ਗੱਲ ਨੂੰ ਆਪਣੇ ਤਰੀਕੇ ਨਾਲ ਪ੍ਰੈਜ਼ੈਂਟ ਕਰਨਾ। ਉਵੇਂ ਹੀ ਭਗਵੰਤ ਮਾਨ ਹੋਰਾਂ ਨੇ ਪਿਛਲੇ ਦਿਨੀ ਇਹ ਗੱਲ ਕਹੀ ਸੀ, ਉਹ ਕਹਿੰਦੇ ਜੀ ਕਿ ਮੈਂ ਕਹਿਣਾ ਕਿ ਭਾਈ ਮੇਰੇ ਨਾਲ ਡਿਬੇਟ ਕਰ ਲਓ, ਮੇਰੇ ਨਾਲ ਬਹਿਸ ਕਰ ਲਓ, Punjab ਦੇ ਮੁੱਦਿਆਂ ਦੇ ਉੱਤੇ ਮੇਰੇ ਨਾਲ ਬਹਿਸ ਕਰ ਲਓ। ਤੇ ਉਹ ਕਹਿੰਦੇ ਜੀ ਮੈਂ ਚਾਰ ਦਿਨ ਕਾਹਦਾ ਗਿਆ ਹਸਪਤਾਲ ਦੇ ਵਿੱਚ ਤੇ ਚਾਰ ਪੰਜ ਸੋਸ਼ਲ ਮੀਡੀਆ ਤੇ ਫੇਸਬੁੱਕੀ ਵਿਦਵਾਨਾਂ ਨੇ ਮੁੱਖ ਮੰਤਰੀ ਬਣਾਤੇ, ਜਦ ਕਿ ਕੇਜਰੀਵਾਲ ਸਾਹਿਬ ਤਾਂ ਖੁਦ ਦਰਬਾਰ ਸਾਹਿਬ ਦੇ ਵਿੱਚ ਖੜ ਕੇ ਗੱਲ ਕਹਿ ਗਏ ਸੀ ਭਗਵੰਤ ਮਾਨ ਮੁੱਖ ਮੰਤਰੀ ਰਹੂਗਾ। ਜਿਨ੍ਹਾਂ ਨੇ ਇਹ ਗੱਲਾਂ ਕਹੀਆਂ ਕਿ ਭਾਈ ਹੁਣ ਮੁੱਖ ਮੰਤਰੀ ਬਦਲਿਆ ਜਾ ਰਿਹਾ, ਮੁੱਖ ਮੰਤਰੀ ਬਦਲਿਆ ਜਾ ਰਿਹਾ, ਕੀ ਉਹ ਆਪਣੇ ਦਰਸ਼ਕਾਂ ਦੇ ਕੋਲੋਂ ਮਾਫੀ ਮੰਗਣਗੇ ਵੀ ਅਸੀਂ ਗਲਤ ਕਹਿੰਦੇ ਰਹੇ ਹਾਂ? ਹੁਣ ਉਹਨਾਂ ਨੇ ਆਹ ਗੱਲ ਦਾ ਜ਼ੋਰ ਦਿੱਤਾ। ਰਵਨੀਤ ਬਿੱਟੂ ਨੇ ਇਹ ਗੱਲ ਕਹਿਤੀ ਵੀ ਹਾਂ ਮੈਂ ਡਿਬੇਟ ਦੇ ਲਈ ਚੈਲੰਜ ਕਬੂਲ ਕਰਦਾ, ਮੈਂ ਹਾਜ਼ਰ ਹਾਂ, ਦੱਸੋ ਵੀ ਕਦੋਂ ਤੇ ਕਿੱਥੇ ਡਿਬੇਟ ਕਰਨੀ ਹੈ, Punjab ਦੇ ਮੁੱਦਿਆਂ ਦੇ ਉੱਤੇ ਡਿਬੇਟ ਕਰਨੀ ਹੈ। ਉਹ ਕਹਿੰਦੇ ਮੈਂ ਸ਼ੁਰੂਆਤ ਕਰੂੰਗਾ ਮੁਰਗੀ ਤੇ ਬੱਕਰੀ ਤੋਂ, ਵੀ ਭਾਈ ਉਹ ਮੁਆਵਜ਼ਾ ਕਿੱਥੇ ਜਿਹੜਾ ਵੀਹ ਸੌ ਤੇਈ ਦੇ ਵਿੱਚ ਕਿਹਾ ਸੀ, ਮੈਂ ਸ਼ੁਰੂਆਤ ਕਰੂੰਗਾ ਇੱਕ ਹਜ਼ਾਰ ਰੁਪਈਏ ਤੋਂ, ਵੀ ਭਾਈ ਔਰਤਾਂ ਵਾਲਾ ਇੱਕ ਹਜ਼ਾਰ ਰੁਪਈਆ ਕਿੱਥੇ ਆ, ਤੇ ਆਪਾਂ ਕਰਦੇ ਬਹਿਸ। ਪੱਤਰਕਾਰਾਂ ਨੇ ਭਗਵੰਤ ਮਾਨ ਹੋਰਾਂ ਨੂੰ ਪੁੱਛਿਆ ਵੀ ਰਵਨੀਤ ਬਿੱਟੂ ਨੇ ਕਿਹਾ ਮੈਂ ਤਾਂ ਡਿਬੇਟ ਦੇ ਵਿੱਚ ਹਿੱਸਾ ਲੈਣ ਨੂੰ ਤਿਆਰ ਹਾਂ, ਮੈਂ ਤਾਂ ਚਰਚਾ ਜਿਹੜਾ ਉਹ ਬਹਿਸ ਦੇ ਵਿੱਚ ਹਿੱਸਾ ਲੈਣ ਨੂੰ ਤਿਆਰ ਹਾਂ। ਤੇ ਭਗਵੰਤ ਮਾਨ ਹੋਰਾਂ ਨੇ ਇਹ ਗੱਲ ਕਹਿਤੀ ਕਿ ਨਹੀਂ ਯਾਰ ਕੋਈ ਬਿੱਟੂ ਬੰਦਾ, ਉਹਨੂੰ ਤਾਂ ਰੇਲਵੇ ਵਿਭਾਗ ਦੇ ਵਿੱਚ ਨਹੀਂ ਕੋਈ ਸੁਣਦਾ ਗਾ, ਤੇ ਉਹਨੇ ਕਾਹਦੀ ਇਹ ਗੱਲਾਂ ਬਾਤਾਂ ਕਰਨੀਆਂ, ਮੈਂ ਉਹਦੇ ਨਾਲ ਕੋਈ ਇੰਟਰਸਟਡ ਨਹੀਂ ਹੈਗਾ। ਉਹ ਕਹਿੰਦੇ ਜੀ ਮੈਂ ਉਹਨੂੰ ਧੂਰੀ ਵਾਲੇ ਪੁਲ ਬਾਰੇ ਕਿਹਾ ਸੀ, ਉਹ ਕਹਿੰਦਾ ਜੀ ਮੈਂ ਪੁਲ ਪਲ ਦੀ ਤਾਂ ਨਹੀਂ ਗੱਲ ਕਰ ਸਕਦਾ ਐਵੇਂ, ਤੁਸੀਂ ਜੇ ਕਿਸੇ ਰੇਲਵੇ ਸਟੇਸ਼ਨ ਦੇ ਉੱਤੇ ਮਾੜੀ ਮੋਟੀ ਦੁਕਾਨ ਦਕੂਨ ਲੈਣੀ ਹੋਵੇ ਨਾ, ਜਿਵੇਂ ਕੋਕ ਕਾਕ ਦੀ, ਤੇ ਫਿਰ ਉਵੇਂ ਆਪਾਂ ਕਰਵਾ ਲੈਂਦੇ ਹਾਂ। ਤੇ ਉਹ ਹੁਣ ਰਵਨੀਤ ਬਿੱਟੂ ਨੇ ਦੋਵੇਂ ਗੱਲ ਕਹੀ, ਉਹ ਕਹਿੰਦੇ ਜੀ ਕੋਕ ਵਾਲੀ ਦੁਕਾਨ ਨਹੀਂ ਸੀ, ਉਹ ਦਾਰੂ ਵਾਲੀ ਦੁਕਾਨ ਸੀ। ਮੈਨੂੰ ਕਹਿੰਦੇ ਸੀ ਵੀ ਐਂ ਖੁਲਵਾਉਣੀ, ਮੈਂ ਕਿਹਾ ਵੀ ਐਂ ਤਾਂ ਖੁੱਲਣੀ ਨੀ ਗੀ। ਸੋ ਮਤਲਬ ਕਹਿਣ ਦਾ ਇਹ ਹੈ ਜੀ ਕਿ ਆਹ ਕੁਛ ਚੱਲੀ ਜਾਂਦਾ, ਆਹ ਕੁਛ ਚੱਲੀ ਜਾਣਾ। ਪਰ ਤੁਸੀਂ ਇਹ ਦੇਖੋ ਵੀ ਰਾਜਨੀਤੀ ਕਿਸ ਤਰੀਕੇ ਦੇ ਲੈਵਲ ਦੇ ਉੱਤੇ ਪਹੁੰਚੀ ਹੋਈ ਆ। ਲੋਕ ਮਰ ਰਹੇ ਹਨ, ਲੋਕ ਮਰ ਗਏ ਹਨ, ਲੋਕ ਡੁੱਬ ਗਏ, ਲੋਕ ਛੱਤਾਂ ਤੇ ਬੈਠੇ ਰਹੇ, ਲੋਕ ਤਬਾਹ ਹੋਏ, ਲੋਕ ਸਿਰੜ ਕਰਕੇ ਬਚੇ ਰਹੇ, ਤੇ ਰਾਜਨੀਤਿਕ ਲੋਕਾਂ ਦਾ ਆਪਦਾ ਜਿਹੜਾ ਤਾਮਝਾਮ। ਕਿੰਨੇ Punjab ਦੇ ਰਾਜਨੀਤਿਕ ਲੋਕ ਆ ਜਿਨ੍ਹਾਂ ਨੇ ਆਪਦੇ ਚਿੱਟੇ ਲੀੜਿਆਂ ਨੂੰ ਮਿੱਟੀ ਲੱਗਣ ਦਿੱਤੀ ਆ? ਕਿੰਨੇ Punjab ਦੇ ਰਾਜਨੀਤਿਕ ਲੋਕ ਆ ਜਿਹੜੇ ਦੋ ਦਿਨ, ਪੰਜ ਦਿਨ, ਚਾਰ ਦਿਨ, ਛੇ ਦਿਨ ਪਹੁੰਚੇ ਤਾਂ ਨੂੰ ਚੱਕ ਕੇ ਪਾਣੀ ਦੇ ਵਿੱਚ ਵੜੇ ਰਹੇ ਆ। ਇਹ ਪੰਦਰਾਂ ਮਿੰਟ ਲਈ ਜਾਂਦੇ ਸੀ ਕਿ ਜਾਣ ਤੋਂ ਦੋ ਦਿਨ ਪਹਿਲਾਂ ਦੁੱਖ ਦੇਣਾ ਸ਼ੁਰੂ ਕਰ ਦਿੰਦੇ ਸੀ, ਕਿਉਂਕਿ ਪੁਲਿਸ ਲੱਗ ਜਾਂਦੀ ਆ, ਗੱਡੀਆਂ ਨਹੀਂ ਜਾਣ ਦੇਣਗੀਆਂ, ਨੇਤਾ ਜੀ ਇੱਥੇ ਆਉਣਗੇ, ਗੱਡੀਆਂ ਨਹੀਂ ਜਾਣ ਦੇਣਗੀਆਂ, ਇਉਂ ਨਹੀਂ ਮੁੜਨ ਦੇਣਗੀਆਂ। ਕਰਾਉਣਾ ਕੀ ਸੀ ਜੇ ਇਹ ਨਾ ਜਾਂਦੇ ਤੇ ਤਾਂ ਵੀ Punjab ਦੇ ਲੋਕਾਂ ਨੇ ਮਸਲੇ ਹੱਲ ਕਰ ਲਏ। ਮੈਨੂੰ ਤਾਂ ਲੱਗਦਾ ਨਹੀਂ ਵੀ ਭਾਈ ਕਿਸੇ ਨੇਤਾ ਨੇ ਇਹੋ ਜਿਹੀ ਕੋਈ ਅਨਾਜ ਦੀ ਰੋਟੀ ਦੀ ਡੱਬੀ ਫੜਾਈ ਹੋਵੇ ਕਿਸੇ ਨੂੰ ਵੀ ਜੇ ਉਹ ਨਾ ਫੜਾਉਂਦਾ ਤਾਂ ਬੰਦਾ ਭੁੱਖਾ ਮਰ ਜਾਣਾ ਸੀ। ਮਤਲਬ ਇਹ ਹੈ ਜੀ ਕਿ ਇਹਨਾਂ ਨੇ ਡਰਾਮੇਬਾਜ਼ੀ ਕਰਨੀ ਹੁੰਦੀ ਸੀ, ਡਰਾਮੇਬਾਜ਼ੀ ਕਰਦੇ ਹਨ ਤੇ ਡਰਾਮੇਬਾਜ਼ੀ ਕਰਦੇ ਰਹਿਣਗੇ ਜੀ।
ਜੀ ਬਿਲਕੁਲ ਤੁਹਾਡੀ ਗੱਲ ਸਹੀ ਹੈ, ਸਿਰਫ ਡਰਾਮੇਬਾਜ਼ੀ ਹੀ ਆਉਂਦੀ ਹੈ ਇਹਨਾਂ ਨੂੰ, ਹੋਰ ਕੁਝ ਨਹੀਂ। ਅਸਲ ਦੇ ਵਿੱਚ ਭੁਗਤਣਾ ਤਾਂ ਆਮ ਲੋਕਾਂ ਨੂੰ ਪੈਂਦਾ ਹੈ। ਖੈਰ ਉਧਰ ਗੱਲ ਕਰਦੇ ਹਾਂ ਜੀ ਧਾਮੀ ਸਾਹਿਬ ਦੀ। ਧਾਮੀ ਸਾਹਿਬ ਨੇ ਵੀ ਕਿਹਾ ਇਹ ਗੱਲ ਨੂੰ ਕਿ ਇਹ ਵੇਲਾ ਹੜ੍ਹ ਪੀੜਤਾਂ ਦੀ ਮਦਦ ਕਰਨ ਦਾ ਹੈ, ਰਾਜਨੀਤੀ ਕਰਨ ਦਾ ਨਹੀਂ ਹੈ।
ਬਿਲਕੁਲ ਜੀ ਬਿਲਕੁਲ, ਉਹਨਾਂ ਨੇ ਸਹੀ ਗੱਲ ਕਹੀ ਆ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਵੀ ਗੱਲ ਕਹੀ ਸੀ। ਉਹ ਕਹਿੰਦੇ ਜੀ ਕਿ ਅਸੀਂ ਅੱਠ ਲੱਖ ਲੀਟਰ ਡੀਜ਼ਲ ਦੇਵਾਂਗੇ ਜਿਹੜੇ ਲੋਕਾਂ ਨੂੰ ਜਦੋਂ ਆਹ ਰੇਤ ਚੁੱਕਣੀ ਆ। ਉਹਨਾਂ ਨੇ ਕਿਹਾ ਸੀ ਜੀ ਕਿ ਅਸੀਂ ਇੱਕ ਲੱਖ ਏਕੜ ਤੋਂ ਵੱਧ ਤੇ ਕਣਕ ਬੀਜਣ ਵਾਸਤੇ ਤੇ ਬੀਜ ਮੁਹੱਈਆ ਕਰਾਵਾਂਗੇ। ਉਹਦੇ ਉੱਤੇ ਹੁਣ ਭਗਵੰਤ ਮਾਨ ਹੋਰਾਂ ਨੇ ਟਕੋਰ ਕਰਤੀ। ਉਹ ਕਹਿੰਦੇ ਦੇਖੋ ਜੀ ਇਹ ਤਾਂ ਤੁਹਾਡਾ ਪੈਸਾ ਥੋੜ੍ਹੀ ਆ, ਇਹ ਤਾਂ ਗੋਲਕ ਦਾ ਪੈਸਾ, ਤੁਸੀਂ ਸੰਗਤ ਦੇ ਪੈਸੇ ਦੀ ਇਵੇਂ ਦੁਰਵਰਤੋਂ ਕਰਨੀ ਹੈ। ਤੇ ਧਾਮੀ ਹੋਰਾਂ ਨੇ ਸਾਰਾ ਵੇਰਵਾ ਕੱਢ ਲਿਆਂਦਾ। ਉਹ ਕਹਿੰਦੇ ਜੀ ਇਹ ਪੈਸਾ ਇੱਥੋਂ ਆਇਆ, ਇਹ ਸ਼੍ਰੋਮਣੀ ਕਮੇਟੀ ਦਾ ਨਿੱਜੀ ਪੈਸਾ ਇਵੇਂ ਆ, ਆਹ ਗੱਲ ਇਵੇਂ ਆ, ਅਸੀਂ ਹੁਣ ਤੱਕ ਆਹ ਕੀਤਾ, ਅਸੀਂ ਹੁਣ ਤੱਕ ਆਹ ਨਹੀਂ ਕੀਤਾ। ਮੇਰਾ ਕਹਿਣ ਦਾ ਮਤਲਬ ਇਹ ਹੈ ਜੀ ਕਿ ਇਸ ਵੇਲੇ ਕਿਸੇ ਨੂੰ ਕਿਸੇ ਉੱਤੇ ਟਿੱਪਣੀ ਕਰਨ ਦੀ ਲੋੜ ਨਹੀਂ। ਜੇ ਅੱਜ ਕੋਈ ਭਗਵੰਤ ਮਾਨ ਹੋਰਾਂ ਦੇ ਉੱਤੇ ਟਿੱਪਣੀ ਕਰੇ ਉਹ ਵੀ ਗਲਤ, ਜੇ ਭਗਵੰਤ ਮਾਨ ਹੋਰੀ ਕਿਸੇ ਦਾ ਟਿੱਪਣੀ ਕਰਨ ਉਹ ਵੀ ਗਲਤ। ਤੁਸੀਂ ਲੋਕਾਂ ਦੀ ਮਦਦ ਕਰਨੀ ਹੈ, ਤੁਸੀਂ ਇਹ ਗੱਲ ਕਹੋ ਜੀ ਕਿ ਅਸੀਂ ਘਰ ਪਾ ਕੇ ਦਿੰਦੇ ਹਾਂ, ਗੱਲ ਖਤਮ ਹੋ ਗਈ।
ਬਾਕੀ ਲੋਕ ਦੇਖਣ, ਆਪਾਂ ਦੂਜੇ ਦੀ ਲਕੀਰ ਕਿਉਂ ਮਿਟਾਉਣੀ ਆ, ਆਪਦੀ ਲਕੀਰ ਵੱਡੀ ਕਰਕੇ ਗੂੜ੍ਹੀ ਕਰਕੇ। ਪਰ ਇੱਥੇ ਰੌਲਾ ਇਹ ਹੈ ਕਿ ਨਾਲ ਨਾਲ ਮਨੋਰੰਜਨ ਚੱਲਦਾ, ਨਾਲ ਨਾਲ ਮਿੱਟੀ ਪੱਟ ਮੁਹਿੰਮ ਚੱਲਦੀ ਆ। ਉਹ ਮਿੱਟੀ ਚੁੱਕ ਮੁਹਿੰਮ ਤਾਂ ਬਾਅਦ ਦੇ ਵਿੱਚ ਸ਼ੁਰੂ ਹੋਣੀ ਆ, ਫਿਲਹਾਲ ਮਿੱਟੀ ਪੱਟ ਮੁਹਿੰਮ ਚੱਲਦੀ ਹੈ ਇੱਕ ਦੂਜੇ ਦੀ। ਸੋ ਧਾਮੀ ਸਾਹਿਬ ਆ ਜਿਹੜੇ, ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਤੌਰ ਤੇ ਕੰਮ ਕਰਨ, ਵਧੀਆ ਗੱਲ ਆ। ਇੱਧਰ ਹੁਣ ਕੁਝ ਕੁ ਲੋਕ ਕੋਲੋਂ ਹੀ, ਕਿਉਂਕਿ ਵਿਦਵਾਨ ਚ ਵਿਦਵਾਨ ਵੱਜਦਾ ਇੱਥੇ, ਕਈ ਲੋਕ ਕਹੀ ਜਾਂਦੇ ਸੁਖਬੀਰ ਬਾਦਲ ਨੇ ਸ਼੍ਰੋਮਣੀ ਕਮੇਟੀ ਦੀਆਂ ਗੋਲਕਾਂ ਦੇ ਪੈਸੇ ਦਿੱਤੇ ਆ। ਉਹ ਮੈਂ ਉਹਨਾਂ ਨੂੰ ਸਮਝ ਨਹੀਂ ਆਉਂਦੀ ਵੀ ਉਹਨਾਂ ਨੇ ਕਿਹੜੇ ਵੇਲੇ ਤਾਲਾ ਖੋਲ੍ਹ ਕੇ ਵਿੱਚੋਂ ਨੋਟ ਕੱਢ ਕੇ ਦਿੰਦੇ ਵੇਖਿਆ, ਵੀ ਘਰੇ ਬੈਠੇ ਯੱਕੜ ਮਾਰੀ ਜਾਣਾ। ਜੇ ਬੰਦੇ ਨੂੰ ਵੋਟ ਪਾਉਣੀ ਆ ਪਾਓ, ਨਹੀਂ ਪਾਉਣੀ ਨਾ ਪਾਓ, ਤੁਹਾਡੀ ਇੱਛਾ। ਪਰ ਕੋਲੋਂ ਗੱਲਾਂ ਬਣਾ ਬਣਾ ਕੇ ਛੱਡਣੀਆਂ ਬਹੁਤ ਗਲਤ ਆ। ਆਪੇ ਹੀ ਬਣਾਈ ਜਾਣੀਆਂ, ਆਪੇ ਹੀ ਢਾਈ ਜਾਣੀਆਂ, ਆਪਦੇ ਬਾਰੇ ਪਤਾ ਕੁਛ ਨਹੀਂ ਹੁੰਦਾ ਗਾ, ਦੂਜੇ ਬਾਰੇ ਸਭ ਕੁਝ ਪਤਾ ਹੁੰਦਾ। ਇਹ ਸਾਡੇ Punjabi ਸਮਾਜ ਦੇ ਇੱਕ ਹਿੱਸੇ ਦੀ ਮਾਨਸਿਕਤਾ, ਉਹਨੂੰ ਥੋੜ੍ਹਾ ਜਿਹਾ ਇਸ ਗੱਲ ਤੋਂ ਗੁਰੇਜ਼ ਕਰਨਾ ਚਾਹੀਦਾ। ਪਰ ਕਿਉਂਕਿ ਇਹ ਚਟਕਾਰਾ ਸੱਭਿਆਚਾਰ ਵੀ ਚੱਲਦਾ, ਇਹਦੇ ਵਿੱਚ ਇਕੱਲੇ ਚਟਕਾਰੇ ਲੁਕੇ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਤੁਸੀਂ ਭਾਰਤ ਪਾਕਿਸਤਾਨ ਮੈਚ ਦਾ ਜ਼ਿਕਰ ਕੀਤਾ ਸੀ ਪਹਿਲਾਂ ਵੀ, ਤੇ ਉਹਦੇ ਬਾਰੇ 'ਚ ਵੀ ਥੋੜ੍ਹੀ ਜਿਹੀ ਗੱਲ ਕਰਦੇ ਹਾਂ ਜੀ। ਬਹੁਤ ਰੌਲਾ ਪਿਆ ਇਸ ਮੈਚ ਤੋਂ ਪਹਿਲਾਂ, ਬਹੁਤ ਲੋਕਾਂ ਨੇ ਵਿਰੋਧ ਕੀਤਾ, ਕੋਈ ਇਸ ਪਾਸੇ ਖੜ ਗਿਆ, ਕੋਈ ਉਸ ਪਾਸੇ ਖੜ ਗਿਆ, ਇੰਨਾ ਜ਼ਿਆਦਾ ਰੌਲਾ ਪਿਆ। ਤੇ ਹੁਣ ਆਹ ਜਿਹੜੀ ਗੱਲ ਆਈ ਹੈ ਸਾਹਮਣੇ ਕਿ ਉਹਨਾਂ ਨੇ ਹੱਥ ਨਹੀਂ ਮਿਲਾਇਆ, ਇਹਦੇ ਨਾਲ ਕੀ ਮਸਲੇ ਹੱਲ ਹੁੰਦੇ ਆ ਜੀ ਇਹੋ ਜਿਹੀਆਂ ਗੱਲਾਂ ਨਾਲ?
ਨਹੀਂ ਨਹੀਂ, ਕੋਈ ਮਸਲੇ ਨਹੀਂ ਹੱਲ ਹੁੰਦੇ ਜੀ, ਇਹ ਤਾਂ ਡਰਾਮੇਬਾਜ਼ੀ ਆ। ਦੇਖੋ, ਅਸੀਂ ਇਹ ਚਾਹੁੰਦੇ ਹਾਂ ਜੀ ਕਿ Bharat ਤੇ ਪਾਕਿਸਤਾਨ ਦੇ ਮੈਚ ਹੁੰਦੇ ਰਹਿਣ। ਅਸੀਂ ਇਹ ਨਹੀਂ ਚਾਹੁੰਦੇ ਵੀ ਭਾਈ ਖਿਡਾਰੀਆਂ ਦਾ ਕੋਈ ਅਪਮਾਨ ਜਾਂ ਖੇਡ ਭਾਵਨਾ ਦਾ ਸਤਿਕਾਰ ਨਹੀਂ ਗਾ। ਅਸੀਂ ਚਾਹੁੰਦੇ ਵੀ ਮੈਚ ਹੁੰਦੇ ਰਹਿਣ, ਪਰ ਜੇ ਮੈਚ ਹੁੰਦੇ ਆ ਫਿਰ ਫਿਲਮਾਂ ਵੀ ਲੱਗੀਆਂ ਰਹਿਣ। ਜੇ ਫਿਲਮਾਂ ਵੀ ਲੱਗੀਆਂ ਰਹਿਣ ਫਿਰ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਖੁੱਲ੍ਹੇ। ਅਸੀਂ ਇਹ ਚਾਹੁੰਦੇ ਹਾਂ ਜੀ ਕਿ ਦੇਖੋ, ਅੱਤਵਾਦ ਆ ਜਿਹੜਾ, ਉਹ ਅੱਤਵਾਦ ਕਿਸੇ ਵੀ ਥਾਂ ਤੇ ਕਿਸੇ ਵੀ ਦੇਸ਼ ਦੇ ਵਿੱਚ ਆ, ਉਹਦਾ ਮੁਕੰਮਲ ਸਫਾਇਆ ਹੋਵੇ। ਪਰ ਉਹ ਅੱਤਵਾਦ ਦੇ ਸਫਾਏ ਦੇ ਨਾਂ ਦੇ ਉੱਤੇ ਆਮ ਲੋਕਾਂ ਨੂੰ ਕਿਸੇ ਕਿਸਮ ਦੀ ਦਿੱਕਤ ਨਾ ਆਵੇ ਤੇ ਜੀਭਾਂ ਜਿਹੜੀਆਂ ਜ਼ਹਿਰ ਨਾ ਛੱਡਣ, ਉਧਰ ਵੀ ਤੇ ਇੱਧਰ ਵੀ। ਉਧਰਲੇ ਪਾਸੇ ਵੀ ਮੀਡੀਆ ਦਾ ਇੱਕ ਹਿੱਸਾ ਉਹੋ ਜਿਹਾ ਹੀ ਆ, ਇੱਧਰਲੇ ਪਾਸੇ ਵੀ ਉਹੋ ਜਿਹਾ ਹੀ ਆ। ਇੱਧਰਲੇ ਪਾਸੇ ਵੀ ਡਰਾਮੇਬਾਜ਼ੀ ਕਰਦੇ, ਉੱਧਰਲੇ ਪਾਸੇ ਵੀ ਡਰਾਮੇਬਾਜ਼ੀ ਕਰਦੇ, ਉਹ ਅੱਗ ਵੇਚਦੇ ਆ। ਹੁਣ ਤੁਸੀਂ ਦੇਖੋ ਵੀ ਇੱਕ ਪਾਸੇ ਫਿਲਮਾਂ ਨਹੀਂ ਰਿਲੀਜ਼ ਹੋਣ ਦੇਣੀਆਂ ਸੀ, ਅਸੀਂ ਓ ਟੀ ਟੀ ਪਲੇਟਫਾਰਮ ਤੋਂ ਪਾਕਿਸਤਾਨੀ ਸਾਰਾ ਕੰਟੈਂਟ ਚੁਕਵਾਤਾ, ਚਲੋ ਮੰਨ ਲਿਆ ਨਫ਼ਰਤ ਬੜੀ ਆ ਗਈ। ਇਹ ਨਫ਼ਰਤ ਕਿਸੇ ਵੇਲੇ ਚੀਨ ਦੇ ਪ੍ਰਤੀ ਵੀ ਆਈ ਸੀ ਤੇ ਪ੍ਰਧਾਨ ਮੰਤਰੀ ਸਾਹਿਬ ਹੁਣ ਚੀਨ ਜਾ ਕੇ ਆਏ ਪਿਛਲੇ ਦਿਨੀ। ਅਸੀਂ ਤਾਂ ਆਪਦੇ ਵਿਚਾਰ ਬਦਲ ਲਏ ਤੇ ਜਿਹੜਾ ਲੋਕਾਂ ਨੂੰ ਕਹਿੰਦੇ ਰਹੇ ਵੀ ਭਾਈ ਹਮ ਬਾਈਕਾਟ ਕਰੇਂਗੇ, ਹਮ ਇਸਕੇ ਸਾਥ ਸੰਬੰਧ ਨਹੀਂ ਰੱਖेंगे, ਹਮ ਨਾਤਾ ਨਹੀਂ ਰੱਖेंगे, ਛੇ ਸੱਤ ਸਾਲ ਉੱਥੇ ਫਲਾਈਟ ਕੋਈ ਨਹੀਂ ਚੱਲੀ ਉਧਰਲੇ ਪਾਸੇ ਨੂੰ, ਕੋਈ ਬੰਦੇ ਨੂੰ ਜਾਣ ਦੀ ਛੇਤੀ ਇਜਾਜ਼ਤ ਨਹੀਂ ਸੀਗੀ। ਤੇ ਹੁਣ ਦੱਸੋ ਵੀ ਉਸ ਮਾਮਲੇ ਦੇ ਵਿੱਚ ਕੀ ਕਹੋਗੇ? ਮਤਲਬ ਇਹ ਹੈ ਜੀ ਕਿ ਜਦੋਂ ਸਾਨੂੰ ਠੀਕ ਲੱਗਦਾ ਅਸੀਂ ਉਵੇਂ ਕਰ ਲੈਂਦੇ ਹਾਂ। ਹੁਣ ਪਾਕਿਸਤਾਨ ਦੇ ਬਹੁ ਗਿਣਤੀ ਲੋਕ Bharat ਦੇ ਨਾਲ ਵਰਤਣਾ ਚਾਹੁੰਦੇ ਆ, Bharat ਦੇ ਬਹੁ ਗਿਣਤੀ ਲੋਕ ਪਾਕਿਸਤਾਨ ਨਾਲ ਵਰਤਣਾ ਚਾਹੁੰਦੇ ਆ। ਜਿਹੜੇ ਵੀ ਅੱਤਵਾਦ ਕਿਤੇ ਵੀ ਬੈਠਾ ਉਹਨੂੰ ਖਤਮ ਕਰਨਾ ਚਾਹੀਦਾ, ਉਹਦਾ ਮੁਕੰਮਲ ਸਫਾਇਆ ਹੋਣਾ ਚਾਹੀਦਾ। ਉਹ ਜੀ ਅਸੀਂ ਆਪਰੇਸ਼ਨ ਸੰਧੂਰ ਦੇ ਪੱਖ ਦੇ ਵਿੱਚ ਆ, ਆਪਰੇਸ਼ਨ ਸੰਧੂਰ ਦੇ ਰਾਹੀਂ ਅੱਤਵਾਦੀ ਟਿਕਾਣੇ ਤਬਾਹ ਕੀਤੇ ਗਏ, ਬਿਲਕੁਲ ਠੀਕ ਆ। ਪਰ ਜੇ ਤੁਸੀਂ ਇਹ ਗੱਲ ਕਹਿੰਦੇ ਵੀ ਪਾਕਿਸਤਾਨ ਅੱਤਵਾਦੀ ਦੇਸ਼ ਹੈ, ਤੇ ਫਿਰ ਭਾਈ ਤੁਸੀਂ ਪਾਕਿਸਤਾਨ ਦੀ ਟੀਮ ਦੇ ਨਾਲ ਆਪਣੀ ਟੀਮ ਦੇ ਖਿਡਾਰੀ ਖੇਡਣ ਕਿਉਂ ਦਿੱਤੇ?
ਜਾਂ ਤੁਸੀਂ ਇਹ ਸ਼ਬਦ ਪਹਿਲਾਂ ਗਲਤ ਵਰਤਿਆ, ਤੁਸੀਂ ਇਹ ਗੱਲ ਕਹਿ ਸਕਦੇ ਪਾਕਿਸਤਾਨ ਦੇ ਵਿੱਚ ਕੁਝ ਅੱਤਵਾਦੀ ਲੁਕੇ ਹਨ, ਸਾਰੇ ਲੋਕ ਨਹੀਂ ਮਾੜੇ। ਪਰ ਗੱਲ ਇਹ ਜੀ ਕਿ ਹੁਣ ਜੇ ਤੁਸੀਂ ਕ੍ਰਿਕਟ ਦੀ ਟੀਮ ਦੇ ਨਾਲ ਮੁਕਾਬਲਾ ਕਰਵਾਇਆ, ਆਪਾਂ ਚਲੋ ਸੱਤ ਵਿਕਟ ਨਾਲ ਜਿੱਤੇ, ਵਧੀਆ ਗੱਲ ਹੋਈ। ਇਹ ਪਖੰਡ ਕਿਉਂ ਕਰਦੇ, ਹਮਨੇ ਹੱਥ ਨਹੀਂ ਮਿਲਾਇਆ, ਹਮਨੇ ਉਨਸੇ ਦੂਰੀ ਬਣਾ ਕੇ ਰੱਖੀ, ਹਮ ਐਸੇ ਹੈ। ਤੁਸੀਂ ਇਹ ਗੱਲ ਕਹੋ ਵੀ ਭਾਈ ਉੱਥੋਂ ਸਾਨੂੰ ਵੱਧ ਨੋਟ ਆਉਂਦੇ ਹਨ। ਜੈ ਸ਼ਾਹ ਜਿਹੜਾ ਉਹ ਬੀ ਸੀ ਸੀ ਆਈ ਦਾ ਪ੍ਰਧਾਨ ਆ, ਇਹ ਬੀ ਸੀ ਸੀ ਆਈ ਦੀ ਮਜਬੂਰੀ ਸੀ, ਉਹਦੀ ਮਜ਼ਬੂਤੀ ਦੇ ਲਈ ਇਹ ਜ਼ਰੂਰੀ ਸੀ, ਇਸ ਕਰਕੇ ਅਸੀਂ ਮੈਚ ਕੀਤਾ। ਤੇ ਬਾਕੀ ਜਿਹੜੇ ਹੁਣ ਭਾਈ ਅਸੀਂ ਫਿਲਮਾਂ ਵੀ ਰਿਲੀਜ਼ ਹੋਣ ਦਿਆਂਗੇ, ਅਸੀਂ ਓ ਟੀ ਟੀ ਕੰਟੈਂਟ ਤੇ ਵੀ ਕੋਈ ਸਮੱਸਿਆ ਨਹੀਂ, ਫਲਾਣੀ ਫਲਾਣੀ ਤਾਂ ਵੀ ਕੋਈ ਸਮੱਸਿਆ ਨਹੀਂ। ਉਧਰ ਅਸੀਂ ਟਿੰਡ ਚਕਾਨਾ ਉਵੇਂ ਹੀ ਪਾਈ ਰੱਖਦੇ ਹਾਂ। ਤੇ ਦੇਸ਼ ਭਗਤ ਜਿਹੜੇ ਆਪੇ ਬਣੇ ਦੇਸ਼ ਭਗਤ ਜਿਹੜੇ ਕਿ ਅੱਗ ਕੱਢਦੇ ਹੁੰਦੇ ਸੀ, ਉਹ ਕੱਲ੍ਹ ਦੇ ਕੋਮਾ 'ਚ ਗਏ ਹੋਏ ਆ। ਜਿਹੜੇ ਕਹਿੰਦੇ ਹੁੰਦੇ ਸੀ ਅਸੀਂ ਦੇਖ ਕੇ ਨਹੀਂ ਰਾਜ਼ੀ, ਅਸੀਂ ਐ ਨਹੀਂ ਰਾਜ਼ੀ, ਅਸੀਂ ਫਲਾਂ ਨਹੀਂ ਰਾਜ਼ੀ, ਅਸੀਂ ਢੀਂਗ ਨਹੀਂ ਰਾਜ਼ੀ, ਹੁਣ ਉਹ ਕ੍ਰਿਕਟ ਦੇ ਮੈਚ ਬਾਰੇ ਬੋਲਦੇ ਨਹੀਂਗੇ। ਸੋ ਜੇ ਕਿਤੇ ਫਿਲਮਾਂ ਦੇ ਵਿੱਚੋਂ ਵੱਧ ਟੈਕਸ ਆਉਂਦਾ ਹੁੰਦਾ, ਵੱਧ ਵੱਟਤ ਹੁੰਦੀ, ਤਾਂ ਮੇਰਾ ਖਿਆਲ ਆ ਹੁਣ ਤੱਕ ਫਿਲਮਾਂ ਵੀ ਸ਼ੁਰੂ ਹੋ ਜਾਣੀਆਂ ਸੀ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ, ਬਹੁਤ ਹੀ ਦੁਖਦਾਇਕ ਖਬਰ ਜਿਹੜੀ ਉਹ ਵੀ ਸਾਹਮਣੇ ਆਈ ਹੈ। ਸਾਬਕਾ ਮੰਤਰੀ ਮਹਿੰਦਰ ਸਿੰਘ ਕੇਪੀ, ਉਹਨਾਂ ਦੇ ਪੁੱਤ ਦੀ ਸੜਕ ਹਾਦਸੇ 'ਚ ਮੌਤ ਹੋ ਗਈ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ, ਇਹ ਬੜੇ ਦੁੱਖ ਦੀ ਖਬਰ ਆਈ ਜੀ। ਮਹਿੰਦਰ ਸਿੰਘ ਕੇਪੀ ਸਾਹਿਬ ਨੇ ਜਿਹੜੇ, ਉਹ ਇੱਕ ਚੰਗੇ ਇਨਸਾਨ ਆ, ਚੰਗੇ ਵਿਅਕਤੀ ਆ। ਗੱਲ ਇਹ ਆ, ਮਹਿੰਦਰ ਸਿੰਘ ਕੇਪੀ ਸਾਹਿਬ ਆ ਜਿਹੜੇ, ਉਹਨਾਂ ਦੇ ਨਾਲ ਮੈਂ ਨਹੀਂ ਸੁਣਿਆ ਵੀ ਕਦੇ ਕੋਈ ਬਹੁਤ ਵੱਡਾ ਵਿਵਾਦ ਆ। ਉਹ ਇੱਕ ਸ਼ਰੀਫ ਸਾਊ ਸਿਆਸਤਦਾਨ ਆ। ਉਹ ਸਾਬਕਾ ਕਾਂਗਰਸ ਪ੍ਰਧਾਨ ਵੀ ਆ, ਸਾਬਕਾ ਐਮ ਪੀ ਵੀ ਆ, ਸਾਬਕਾ ਮੰਤਰੀ ਵੀ ਆ। ਉਹਨਾਂ ਦਾ ਪੈਂਤੀ ਸਾਲਾ ਪੁੱਤ ਰਿਚੀ ਕੇਪੀ, ਤੇ ਉਹ ਮਾਡਲ ਟਾਊਨ ਦੇ ਵਿੱਚ ਹੀ ਉਹ ਆਪਣੀ ਫਾਰਚੂਨਰ ਗੱਡੀ ਤੇ ਜਾ ਰਿਹਾ ਰਾਤ ਨੂੰ, ਤੇ ਇੱਕ ਕਰੇਟਾ ਗੱਡੀ ਆਈ ਹੈ ਜਿਹੜੀ ਕਿ ਬਹੁਤ ਤੇਜ਼ ਰਫ਼ਤਾਰ ਸੀ, ਸ਼ਰਾਬ ਪੀਤੇ ਬੰਦੇ ਵਾਲੀ, ਤੇ ਉਹਨੇ ਵਿੱਚ ਟੱਕਰ ਮਾਰੀ ਤੇ ਇਹਨਾਂ ਦੀ ਧੌਣ ਦਾ ਮਣਕਾ ਟੁੱਟ ਗਿਆ ਰਿਚੀ ਦਾ, ਉਹਦੀ ਮੌਤ ਹੋ ਗਈ ਮੌਕੇ ਦੇ ਉੱਤੇ ਹੀ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਤੁਸੀਂ ਸੌ ਦੇ ਉੱਤੇ, ਸਵਾ ਸੌ ਦੇ ਉੱਤੇ ਸ਼ਹਿਰ ਦੇ ਬਾਜ਼ਾਰਾਂ ਦੇ ਵਿੱਚ ਗੱਡੀਆਂ ਭਜਾਉਂਦੇ ਆ। ਇਹੋ ਜਿਹੇ ਲੋਕਾਂ ਨੂੰ ਤਾਂ ਮੇਰਾ ਖਿਆਲ ਆ ਵੀ ਜੇਲ੍ਹ ਦੇ ਵਿੱਚੋਂ ਬਾਹਰ ਹੀ ਨਹੀਂ ਆਉਣ ਦੇਣਾ ਚਾਹੀਦਾ, ਜਿਹੜੇ ਲੋਕਾਂ ਦੀ ਜ਼ਿੰਦਗੀ ਨੂੰ ਖਤਰਾ ਪੈਦਾ ਕਰਦੇ ਆ। ਇਹ ਤਾਂ ਇੱਕ ਮੁੰਡੇ ਦੀ ਮੌਤ ਹੋਈ ਆ, ਕੀ ਪਤਾ ਵੀਹ ਹੋਰ ਮਾਰ ਦਿੰਦਾ। ਇਹੋ ਜਿਹੇ ਲੋਕਾਂ ਦੇ ਉੱਤੇ ਸਖਤ ਪਾਬੰਦੀਆਂ ਹੋਣੀਆਂ ਚਾਹੀਦੀਆਂ। ਮੈਂ ਅੱਗੇ ਵੀ ਗੱਲ ਕਹਿੰਦਾ ਹੁੰਦਾ, ਮਹਿੰਗੀ ਗੱਡੀ ਚਲਾਉਣ ਵਾਲਾ ਛੋਟਾ ਪਸ਼ੂ ਹੋਵੇ ਜ਼ਰੂਰੀ ਨਹੀਂ, ਵੱਡੀ ਗੱਡੀ ਵਾਲਾ ਵੱਡਾ ਪਸ਼ੂ ਵੀ ਹੋ ਸਕਦਾ, ਇਹ ਵੀ ਆ। ਤੇ ਆਪਣੇ ਸਾਹਮਣੇ ਰਿਪੋਰਟ ਹੈਗੀ ਆ। ਉਹਨਾਂ ਦੇ ਇੱਕ ਇਕਲੌਤਾ ਪੁੱਤ ਸੀਗਾ ਕੇਪੀ ਸਾਹਿਬ ਦਾ, ਉਮਰ ਦੇ ਇਸ ਮੋੜ ਦੇ ਉੱਤੇ ਐਸਾ ਉਹਨੂੰ ਦੁਨੀਆ ਦਾ ਵੱਡਾ ਝਟਕਾ ਦੇਤਾ, ਉਹ ਵਿਚਾਰੇ ਦੇ ਕੋਲੇ ਕੀ ਰਹਿ ਗਿਆ। ਸੋ ਇਹ ਹੈ ਜੀ ਕਿ ਹੁਣ ਪਰਚਾ ਦਰਜ ਕਰ ਲਿਆ ਪੁਲਿਸ ਨੇ, ਉਹ ਬੰਦਾ ਭੱਜਿਆ ਹੋਇਆ ਕਰੇਟਾ ਗੱਡੀ ਵਾਲਾ, ਉਹਨੂੰ ਫੜ ਵੀ ਲੈਣਗੇ, ਉਹਨੂੰ ਕੀ ਸਜ਼ਾ ਮਿਲੂਗੀ? ਜੇ ਸਜ਼ਾ ਮਿਲ ਵੀ ਗਈ, ਇਹਨੇ ਬਾਅਦ ਦੇ ਵਿੱਚ ਵਾਪਸ ਥੋੜ੍ਹੀ ਆਉਣਾ। ਸੋ ਇੱਕ ਬਹੁਤ ਵੱਡੇ ਦੁਖਦਾਈ ਝਟਕੇ ਵਾਲੀ ਖਬਰ ਹੈ ਜੀ।
ਜੀ ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ, ਮਿਹਰਬਾਨੀ।